ਖਾਲਸਾ ਜੀ, ਇੱਕ ਵਾਰ ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਵੈਸੇ ਤੇ ਇੱਕ ਗੱਲ ਹੈ ਵੀ ਗੱਲ ਆਵਾਜ਼ ਆਈ ਨਹੀਂ ਉਹਨੀ ਜਿੰਨੀ ਆਉਣੀ ਚਾਹੀਦੀ ਸੀ। ਆਪਣੇ ਲੋਕ ਨਾ, ਮੈਂ ਕਿਤੇ ਗੱਲ ਸੁਣੀ ਸੀ, ਸੂਝਵਾਨ ਪ੍ਰਚਾਰਕ ਹੀ, ਉਹਨੇ ਗੱਲ ਦੱਸੀ ਸੀ ਮੈਨੂੰ। ਉਹਨੇ ਆਖਿਆ ਆਪਣੇ ਲੋਕ ਧੱਕਾ ਸਟਾਰਟ ਹੋ ਗਏ ਆ, ਪਹਿਲੀ ਵਾਰ ਕਹਿਣ ਤੇ ਤੁਰਦੇ ਹੀ ਨਹੀਂ ਆ। ਇਹ ਗੱਲ ਚਲੋ ਕਿਤੇ ਮਾੜੀ ਵੀ ਆ, ਚਾਹੀਦਾ ਨਹੀਂ ਆ। ਮਹਾਰਾਜ ਦੀ ਖੁਸ਼ੀ ਵਿੱਚ ਆਣ ਕੇ ਨਾਲੇ ਇਹਦੇ ਤੋਂ ਨਾ ਪਤਾ ਲੱਗਦਾ ਹੈ ਵੀ ਧਿਆਨ ਕਿੰਨਾ ਦਾ ਖੁੱਭਿਆ ਆ। ਧਿਆਨ ਪਤਾ ਲੱਗ ਜਾਂਦਾ ਨਾ ਵੀ ਕਿਹਦਾ ਧਿਆਨ ਹੈ। ਇੱਕਦਮ ਕੋਈ ਐਦਾਂ ਹੀ ਕੋਈ ਪ੍ਰਚਾਰਕ ਨਾ ਕਿਸੇ ਵੇਲੇ ਕਹੀ ਜਾਵੇ, ਘੜੀ ਕੁ ਪਿੱਛੋਂ ਕਹਦੇ ਬੋਲੋ ਜੀ ਵਾਹਿਗੁਰੂ, ਕਥਾ ਕਾਂਡਿਆ ਕਹੀ ਜਾਵੇ ਬੋਲੋ ਵਾਹਿਗੁਰੂ। ਕਿਸੇ ਨੇ ਬਹੁਤੇ ਨੇ ਤੰਗ ਹੋ ਕੇ ਆਖਿਆ, ਬਾਬਾ ਇੰਨੀ ਵਾਰ ਵਾਹਿਗੁਰੂ ਕਹਿਣਾ, ਵਾਹਿਗੁਰੂ ਆਪਾਂ ਆਪੇ ਕਰ ਲਾਂਗੇ, ਤੂੰ ਆਪਣੀ ਕਥਾ ਕਰ, ਤੂੰ ਸਾਡੇ ਕੋਲੋਂ ਵਾਹਿਗੁਰੂ ਕਰਾਉਣਾ ਹੀ ਤਾਂ ਕਰੀ ਜਾਣਾ, ਤੂੰ ਆਪਣੀ ਕਥਾ ਕਰ। ਲੱਗਦਾ ਤੂੰ ਭੁੱਲੀ ਜਾਂਦਾ ਵੀ ਵਿੱਚੋਂ ਹੀ ਵਾਹਿਗੁਰੂ ਕਰਵਾ ਦਿੰਦਾ, ਜਦੋਂ ਭੁੱਲਦਾ ਉਦੋਂ ਵਾਹਿਗੁਰੂ ਕਰਾ ਦਿੰਦਾ। ਉਹਨੇ ਆਖਿਆ ਨਹੀਂ, ਇਹਦੇ ਨਾਲ ਪਤਾ ਲੱਗਦਾ ਹੈ ਵੀ ਧਿਆਨ ਕਿੰਨਾ ਗਿਆ। ਲੱਗ ਜਾਂਦਾ ਨਾ ਵੀ ਜਿਹਦਾ ਧਿਆਨ ਹੀ ਨਹੀਂ ਆ ਉਹਨੇ ਬੋਲਣਾ ਹੀ ਨਹੀਂ, ਫਿਰ ਆਵਾਜ਼ ਹੀ ਨਹੀਂ ਆਉਣੀ। ਤੇ ਫਿਰ ਜਿਨ੍ਹਾਂ ਦਾ ਧਿਆਨ ਆ ਉਹਨਾਂ ਨੇ ਆਵਾਜ਼ ਵੀ ਦੇਣੀ ਆ, ਹੁੰਗਾਰਾ ਵੀ ਭਰਨਾ ਵੀ ਹਾਂ ਹੈ। ਇੱਕ ਥਾਂ ਤੇ ਨਾ ਕਿਸੇ ਪ੍ਰਚਾਰਕ ਨੂੰ ਬੰਦੇ ਨੇ ਆਖਤਾ ਵੀ ਇਹੋ ਜਿਹਾ ਇਤਿਹਾਸ ਸੁਣਾਈ ਜਿਹਦੇ ਨਾਲ ਨਾ ਜੋਸ਼ ਆ ਜੇ। ਕਈ ਵਾਰ ਏਦਾਂ ਹੁੰਦਾ ਨਾ, ਢਾਡੀ ਜਿਹੜੇ ਢਾਡੀ ਗਾਉਂਦੇ ਆ ਕਵੀਸ਼ਰਾਂ ਦੇ ਸੁਰ ਤੇ ਪੰਚਮ ਤੋਂ ਤਾਂ ਜਿੰਨਾ ਤਾਂ ਲੈ ਜਾਣ ਲੈ ਜਾਣ, ਜਿਹੜੇ ਢਾਡੀ ਹੁੰਦੇ ਉਹ ਕਵੀਸ਼ਰਾਂ ਤੋਂ ਦੁੱਗਣਾ ਉੱਚਾ ਜਾਂਦੇ ਆ, ਹੋਰ ਉੱਚੀ ਗਾਉਂਦੇ ਆ, ਸਾਜ਼ ਵੀ ਗਾਉਂਦੇ ਆ। ਫਿਰ ਕਈ ਵਾਰ ਨਾ ਉਹਨਾਂ ਦੀਆਂ ਵਾਰਾਂ ਸੁਣ ਕੇ ਜੋਸ਼ ਆ ਜਾਂਦਾ। ਇੱਕ ਬੰਦੇ ਨੇ ਤੇ ਪ੍ਰਚਾਰਕ ਨੂੰ ਆਖਿਆ ਇਹੋ ਜਿਹਾ ਇਤਿਹਾਸ ਨਹੀਂ ਵੀ ਸੁਣ ਕੇ ਜੋਸ਼ ਆਵੇ। ਉਹਨੇ ਆਖਿਆ ਅੱਛਾ ਠੀਕ ਆ, ਤੇ ਪਰ ਇੱਕ ਗੱਲ ਮੇਰੀ ਵੀ ਸੁਣ ਲੈ। ਫਿਰ ਉਹਨੇ ਆਖਿਆ ਵੀ ਜੇ ਤੇ ਹੋਏ ਮੇਰੇ ਸਾਹਮਣੇ ਮਰਦ ਤੇ ਫਿਰ ਜੋਸ਼ ਆਊਗਾ, ਪੱਕੀ ਗੱਲ ਆ, ਤੇ ਜੇ ਮੁਰਦੇ ਹੋਏ, ਮੁਰਦਿਆਂ ਨੂੰ ਤੇ ਆਵਾਜ਼ਾਂ ਮਾਰੀ ਜਾਓ ਜਿੰਨੀਆਂ, ਉਹ ਤੇ ਉਦਾਂ ਨਹੀਂ ਆਵਾਜ਼ ਦਿੰਦੇ, ਫਿਰ ਜੋਸ਼ ਉਹਨਾਂ ਦੇ ਵਿੱਚ ਕੀ ਆਉਣਾ? ਜੋਸ਼ ਤੇ ਮਰਦਾਂ ਵਿੱਚ ਆਉਂਦਾ। ਫਿਰ ਇਦਾਂ ਦੀ ਗੱਲ ਆ ਵੀ।